ਪੰਜਾਬ ਸਟੇਟ ਪਾਵਰਕਾਮ ਲਿਮਟਿਡ ਪਟਿਆਲਾ ਨੇ ਲਿਆ ਅਹਿਮ ਫੈਸਲਾ। ਇੰਜੀਨੀਅਰ ਸ੍ਰਿਸ਼ਟੀ ਰਮਨ ਵਸ਼ਿਸ਼ਟ ਹੋਣਗੇ ਨਵੇਂ CHIEF ਏਂਗੀਨੀਰ ਤੇ ਇਸ ਫੈਸਲੇ ਤੇ ਜਤਾਈ ਗਈ ਹੈ ਪ੍ਰਸੰਨਤਾ। ਜੀ ਹਾਂ, ਦੱਸ ਦਈਏ ਕਿ ਪੰਜਾਬ ਸਟੇਟ ਪਾਵਰਕਾਮ ਲਿਮਟਿਡ ਪਟਿਆਲਾ ਦੇ ਵੱਲੋਂ ਇੱਕ ਵੱਡਾ ਤੇ ਅਹਿਮ ਫੈਸਲਾ ਲੈ ਲਿਆ ਗਿਆ ਹੈ। ਇੰਜੀਨੀਅਰ ਸ੍ਰਿਸ਼ਟੀ ਰਮਨ ਵਸ਼ਿਸ਼ਟ ਹੁਣ ਨਵੇਂ CHIEF ਏਂਗੀਨੀਰ ਹੋਣਗੇ ਤੇ ਇਸ ਫੈਸਲੇ ਤੇ PSPCL ਦੇ ਵੱਲੋਂ ਖੁਸ਼ੀ ਵੀ ਜਤਾਈ ਗਈ ਹੈ। ਦੱਸ ਦਈਏ ਕਿ ਇੰਜੀਨੀਅਰ ਸ੍ਰਿਸ਼ਟੀ ਰਮਨ ਵਸ਼ਿਸ਼ਟ ਹੁਣ ਇੰਜੀਨੀਅਰ ਇਨ ਚੀਫ ਦੇ ਤੌਰ ਤੇ ਆਪਣੀਆਂ ਸੇਵਾਵਾਂ ਦੇਣਗੇ। ਉਹਨਾਂ ਦੇ ਵੱਲੋਂ ਪਹਿਲਾਂ ਵੀ ਜਿਹੜੀਆਂ ਜ਼ਿੰਮੇਵਾਰੀਆਂ ਨਿਭਾਈਆਂ ਗਈਆਂ ਨੇ, ਉਹ ਬਾਖੂਬੀ ਨਿਭਾਈਆਂ ਗਈਆਂ ਨੇ ਤੇ ਹੁਣ ਉਹਨਾਂ ਦੇ ਮੋਢਿਆਂ ਤੇ ਇਹ ਵੱਡੀ ਜ਼ਿੰਮੇਵਾਰੀ ਪਾ ਦਿੱਤੀ ਗਈ ਹੈ। ਉਹਨਾਂ ਨੂੰ CHIEF ਏਂਗੀਨੀਰ ਬਣਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇੰਜੀਨੀਅਰ ਸ੍ਰਿਸ਼ਟੀ ਰਮਨ ਵਸ਼ਿਸ਼ਟ ਹੋਰਾਂ ਦੇ ਹੁਣ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਾਰਾ ਹੀ ਸ਼ਾਖਾ ਪ੍ਰਬੰਧਨ ਹੋਵੇਗਾ। ਉਹਨਾਂ ਦੇ ਵੱਲੋਂ ਨਿਯਮਾਂ ਦੀ ਪਾਲਣਾ ਕਰਵਾਈ ਜਾਵੇਗੀ। ਹਰ ਪ੍ਰਕਾਰ ਦੀਆਂ ਜਿਹੜੀਆਂ ਸੰਬੰਧਿਤ ਨੀਤੀਆਂ ਨੇ, ਇਸ ਸੰਬੰਧ ਦੇ ਵਿੱਚ ਉਹ ਫੈਸਲੇ ਲੈਣਗੇ। ਜਿੰਨੇ ਵੀ ਸੰਬੰਧਿਤ ਅਧਿਕਾਰੀ ਨੇ, ਉਹਨਾਂ ਦਾ ਮਾਰਗਦਰਸ਼ਨ ਕਰਨਾ ਵੀ ਉਹਨਾਂ ਦੀ ਹੀ ਜ਼ਿੰਮੇਵਾਰੀ ਹੋਵੇਗੀ। ਜੇਕਰ ਕੋਈ ਤਕਨੀਕੀ ਸਮੱਸਿਆ ਆਉਂਦੀ ਹੈ ਤਾਂ ਇਸ ਸੰਬੰਧ ਦੇ ਵਿੱਚ ਵੀ ਉਹੀ ਫੈਸਲੇ ਲੈਣਗੇ। ਤਕਨੀਕੀ ਆਡਿਟ ਵੀ ਉਹਨਾਂ ਦੇ ਵੱਲੋਂ ਹੀ ਕਰਵਾਇਆ ਜਾਵੇਗਾ। ਜਿੰਨੇ ਵੀ ਸੰਬੰਧਿਤ ਕਰਮਚਾਰੀ ਨੇ, ਜੇਕਰ ਇਸ ਸੰਬੰਧ ਦੇ ਵਿੱਚ ਕੋਈ ਵੀ ਸਮੱਸਿਆ ਪੈਦਾ ਹੁੰਦੀ ਹੈ ਤਾਂ ਇਸ ਸੰਬੰਧ ਦੇ ਵਿੱਚ ਹੱਲ ਕਰਵਾਉਣ ਦੀ ਜ਼ਿੰਮੇਵਾਰੀ ਵੀ ਹੁਣ ਇੰਜੀਨੀਅਰ ਸ੍ਰਿਸ਼ਟੀ ਰਮਨ ਵਸ਼ਿਸ਼ਟ ਹੋਰਾਂ ਦੀ ਹੀ ਹੋਵੇਗੀ। ਸੋ PSPCL ਦੇ ਵੱਲੋਂ ਇਹ ਵੱਡਾ ਤੇ ਅਹਿਮ ਫੈਸਲਾ ਲੈ ਲਿਆ ਗਿਆ ਹੈ। ਇੰਜੀਨੀਅਰ ਸ੍ਰਿਸ਼ਟੀ ਰਮਨ ਵਸ਼ਿਸ਼ਟ ਹੋਰਾਂ ਨੂੰ CHIEF ਏਂਗੀਨੀਰ ਬਣਾ ਕੇ PSPCL ਜਿਹੜਾ ਕਿ ਖੁਸ਼ੀ ਜਤਾ ਰਿਹਾ ਹੈ।